ਸਕਰੀਨ ਤੇ ਦਿਖ ਰਹੀਆਂ ਤਸਵੀਰਾਂ ਜਲੰਧਰ ਸ਼ਹਿਰ ਦੀਆਂ ਨੇ, ਜਿੱਥੇ ਗੱਡੀ ਦੀ ਲੁੱਟ ਦਾ ਇੱਕ ਬੇਹੱਦ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਜਦੋਂ ਜੀਪੀਐਸ ਲਗਾ ਕੇ ਗੱਡੀ ਦਾ ਮਾਲਕ ਗੱਡੀ ਦਾ ਪਿੱਛਾ ਕਰਨ ਲੱਗਿਆ ਤਾਂ ਲੁਟੇਰਿਆਂ ਨੇ ਉਸ ਦੀ ਹੀ ਗੱਡੀ ਨੂੰ ਟੱਕਰ ਮਾਰ ਦਿੱਤੀ। ਦਰਅਸਲ ਜਲੰਧਰ ਦੇ ਲਾਡੋਵਾਲੀ ਰੋਡ ਤੇ ਤੇਲ ਦੀਆਂ ਬੋਤਲਾਂ ਦੇ ਨਾਲ ਭਰੀ ਹੋਈ ਮਹਿੰਦਰਾ ਪਿਕਅਪ ਗੱਡੀ ਨੂੰ ਗਨ ਪੁਆਇੰਟ ਤੇ ਦੋ ਲੁਟੇਰਿਆਂ ਦੇ ਵੱਲੋਂ ਲੁੱਟ ਲਿਆ ਗਿਆ। ਉਸ ਤੋਂ ਬਾਅਦ ਉਹ ਫਰਾਰ ਹੋ ਗਏ। ਚਾਲਕ ਨੂੰ ਜਦੋਂ ਇਸ ਦੀ ਸੂਚਨਾ ਮਿਲਦੀ ਹੈ ਤਾਂ ਗੱਡੀਆਂ ਦੇ ਵਿੱਚ ਜੀਪੀਐਸ ਸਿਸਟਮ ਲੱਗਿਆ ਹੋਇਆ ਸੀ, ਤਾਂ ਮਾਲਕ ਨੇ ਜੀਪੀਐਸ ਦੀ ਲੋਕੇਸ਼ਨ ਨੂੰ ਟਰੈਕ ਕਰਕੇ ਜਦੋਂ ਲੁਟੇਰਿਆਂ ਦਾ ਪਿੱਛਾ ਕਰਨਾ ਸ਼ੁਰੂ ਕੀਤਾ ਗਿਆ ਤਾਂ ਦੱਸ ਦਈਏ ਜਲੰਧਰ ਅੰਮ੍ਰਿਤਸਰ ਹਾਈਵੇ ਦੇ ਉੱਤੇ ਉਹਨਾਂ ਨੇ ਗੱਡੀ ਚਲਾ ਦਿੱਤੀ। ਮਕਸੂਦਾਂ ਦੇ ਕੋਲ ਜਦੋਂ ਵੇਰਕਾ ਮਿਲਕ ਪਲਾਂਟ ਦੇ ਪਿੱਛੇ ਗੱਡੀ ਦਾ ਪਿੱਛਾ ਕਰ ਰਹੇ ਮਾਲਿਕ ਆਪਣੀ ਗੱਡੀ ਨੂੰ ਲੈ ਕੇ ਪਹੁੰਚੇ ਤਾਂ ਦੱਸ ਦਈਏ ਉਸਨੇ ਆਪਣੀ ਇਨੋਵਾ ਗੱਡੀ ਉਹਨਾਂ ਦੇ ਅੱਗੇ ਲਗਾ ਦਿੱਤੀ। ਪਰ ਦੱਸ ਦਈਏ ਲੁਟੇਰਿਆਂ ਦੇ ਵੱਲੋਂ ਜਦੋਂ ਇਹ ਸਭ ਦੇਖਿਆ ਗਿਆ ਤਾਂ ਉਹਨਾਂ ਨੇ ਮਹਿੰਦਰਾ ਗੱਡੀ ਦੇ ਨਾਲ ਇਨੋਵਾ ਗੱਡੀ ਨੂੰ ਟੱਕਰ ਮਾਰ ਦਿੱਤੀ। ਇਨੋਵਾ ਗੱਡੀ ਪਲਟ ਗਈ, ਪਰ ਕੁਝ ਹੀ ਦੂਰੇ ਤੇ ਲੁਟੇਰਿਆਂ ਦੀ ਮਹਿੰਦਰਾ ਪਿਕਅਪ ਗੱਡੀ ਵੀ ਅੱਗੇ ਪਲਟ ਗਈ, ਜਿਸ ਦੇ ਵਿੱਚ ਇੱਕ ਲੁਟੇਰੇ ਦੀ ਮੌਤ ਹੋ ਗਈ ਜਦਕਿ ਦੂਜਾ ਭੱਜਣ ਦੇ ਵਿੱਚ ਕਾਮਯਾਬ ਰਿਹਾ। ਗਨੀਮਤ ਰਹੀ ਕਿ ਇਨੋਵਾ ਚਾਲਕ ਦੀ ਜਾਨ ਬਚ ਗਈ। ਜਾਣਕਾਰੀ ਦਿੰਦੇ ਹੋਏ ਮਾਲਕ ਨੇ ਦੱਸਿਆ ਕਿ ਉਸ ਦੀ ਗੱਡੀ ਰੇਲਵੇ ਸਟੇਸ਼ਨ ਦੁਕਾਨ ਮੰਡੀ ਦੇ ਕੋਲ ਸਥਿਤ ਹੈ ਤੇ ਉਸ ਦੀ ਮਹਿੰਦਰਾ ਗੱਡੀ ਚਾਲਕ ਸਮਾਨ ਲੈ ਕੇ ਦੁਕਾਨ ਤੇ ਆ ਰਿਹਾ ਸੀ, ਜਦੋਂ ਲੁਟੇਰਿਆਂ ਦੇ ਵੱਲੋਂ ਉਸ ਦੀ ਗੱਡੀ ਲੁੱਟ ਲਈ ਗਈ ਹੈ। ਜਦੋਂ ਉਸਨੇ ਪਿੱਛਾ ਕੀਤਾ ਤੇ ਵਾਰਦਾਤ ਵਾਪਰ ਗਈ। Report on point.